ਬਲ ਬਖਸ਼ਣ। ਸਾਡੇ 'ਚ ਏਕਤਾ ਹੋ ਗਈ ਤੇ ਉਹ ਰਾਜਨੀਤਿਕ ਵੀ ਸਾਡੇ ਮਸਲੇ ਹੱਲ ਹੋ ਜਾਣਗੇ, ਸਾਡੇ ਧਾਰਮਿਕ ਮਸਲੇ ਵੀ ਸਾਰੇ ਹੱਲ ਹੋ ਜਾਣ। ਸਾਨੂੰ ਏਕਤਾ ਲਈ ਅੱਗੇ ਵਧਣ ਦੀ ਲੋੜ ਆ।
ਕਿ ਜਦੋਂ ਸਟੇਜ ਤੇ ਜ਼ਰੂਰ ਹੋਕਾ ਦਿੱਤਾ ਜਾਂਦਾ, ਆਪਾਂ ਇਕੱਠੇ ਹੋਵਾਂਗੇ, ਸ਼ਾਇਦ ਜਦੋਂ ਸਟੇਜ ਤੋਂ ਥੱਲੇ ਉਤਰਦੇ ਹਾਂ ਤੇ ਇੱਕ ਰਸਤਾ ਸੱਜੇ ਪਾਸੇ ਨੂੰ ਚੱਲ ਜਾਂਦਾ, ਇੱਕ ਖੱਬੇ ਪਾਸੇ ਨੂੰ ਚੱਲ ਜਾਂਦਾ। ਇਸੇ ਤਰ੍ਹਾਂ ਰਸਤੇ ਵੱਖੋ ਵੱਖਰੇ ਹੋ ਜਾਂਦੇ ਸੀ। ਅੱਜ ਤੋਂ ਕਿੰਨੇ ਕੁ ਆਸਵੰਦ ਹੋ, 2027 ਇਲੈਕਸ਼ਨ ਹੋਵੇ ਜਾਂ ਐਸਜੀਪੀਸੀ ਇਲੈਕਸ਼ਨ ਹੋਵੇ?
ਇਹ ਚੀਜ਼ ਹੈ ਕਿ ਬੜੀ ਦੁੱਖ ਹੁੰਦਾ ਕਿ ਜਦੋਂ ਸਾਡੀਆਂ ਸੰਸਥਾਵਾਂ ਨੂੰ, ਜਿਨ੍ਹਾਂ ਨੇ ਉਹਨਾਂ ਦੀ ਰਖਵਾਲੀ ਕਰਨੀ ਸੀ, ਉਹਨਾਂ ਦੀ ਮਾਣ ਮਰਿਆਦਾ ਨੂੰ, ਉਹਨਾਂ ਦੀ ਆਨ ਸ਼ਾਨ ਨੂੰ ਬਹਾਲ ਕਰਨਾ ਸੀ, ਉਹੀ ਉਹਨਾਂ ਦੇ ਖਿਲਾਫ ਤੇ ਜਾਣ ਡਿਆ ਪੈਣ ਤੇ ਬੜੀ ਦੁੱਖ ਵਾਲੀ ਗੱਲ ਆ। ਇਹ ਜੋ ਵੀ ਕੁਝ ਵਾਪਰਿਆ, ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਵੀ ਆ, ਉਹ ਵੀ ਬੜਾ ਦੁਖਦਾਇਕ ਆ ਕਿ ਕੌਮ ਲਈ। ਇਹ ਜੇ ਉਹ ਧਾਮੀ ਸਾਹਿਬ ਵੀ ਜੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ ਤੇ ਮੇਰਾ ਖਿਆਲ ਹੈ ਕਿ ਇਹ ਵੀ ਕੌਮ ਲਈ ਬਹੁਤ, ਇਹ ਮੇਰਾ ਖਿਆਲ ਹੈ ਕਿ ਹੁਣ ਸਾਡੀ ਕੌਮ ਦੇ ਸਾਹਮਣੇ ਸਾਰਾ ਕੁਝ ਸਪਸ਼ਟ ਹੋ ਚੁੱਕਾ। ਜਿਹੜੇ ਉਹ ਦੂਜਿਆਂ ਨੂੰ ਕਹਿ ਰਹੇ ਕਿ BJP ਦੇ ਆ, RSS ਦੇ ਆ, ਉੱਥੇ ਸਾਰਾ ਕੁਝ ਨੰਗਾ ਹੋ ਗਿਆ। ਇੱਕ ਜੋ ਬੰਦੀ ਸਿੰਘਾਂ ਦਾ ਝੂਠਾ ਮੂਠਾ ਰੌਲਾ ਪਾਉਂਦੇ ਆ ਜੀ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਯਤਨ ਕਰ ਰਹੇ ਹਾਂ, ਸ਼੍ਰੋਮਣੀ ਕਮੇਟੀ ਕਰ ਰਹੀ ਆ, ਉੱਥੇ ਸਾਰਾ ਕੁਝ ਪਤਾ ਕਿ ਜਿਹੜੇ ਬੰਦੀ ਸਿੰਘਾਂ ਨੂੰ ਕਹਿੰਦੇ ਕਿ ਅਸੀਂ ਨਿਕਲਣ ਨਹੀਂ ਦੇਣਾ, ਤੇ ਉਹ ਸਾਰੇ ਇਕੱਠੇ ਆ ਇੱਕ ਜਗ੍ਹਾ ਤੇ।
ਅਕਾਲ ਤਖਤ ਸਾਹਿਬ ਤੇ ਮੌਜੂਦ ਹਾਂ ਤੇ ਇਸ ਟਾਈਮ ਥੋੜੀ ਦੇਰ ਪਹਿਲਾਂ ਅਰਦਾਸ ਬੇਨਤੀ ਹੋਈ ਆ। ਅਰਦਾਸ ਬੇਨਤੀ ਦੇ ਵਿੱਚ ਸਮੂਹਕ ਇਕੱਤਰਤਾ ਦੀ ਹੋਈ ਆ ਅਰਦਾਸ ਬੇਨਤੀ ਤੇ ਸਮੂਹ ਪੰਥ ਦੀ ਇਕੱਤਰਤਾ ਦੀ ਅਰਦਾਸ ਬੇਨਤੀ ਦੇ ਵਿੱਚ ਜਿੱਥੇ ਕਿ ਵਾਰਸ ਪੰਜਾਬ ਦੇ ਅਕਾਲੀ ਦਲ ਪਹੁੰਚਿਆ ਵਾ, ਅਕਾਲੀ ਦਲ ਅੰਮ੍ਰਿਤਸਰ ਪਹੁੰਚਿਆ ਵਾ, ਭਾਈ ਬਲਦੇਵ ਸਿੰਘ ਵਡਾਲਾ ਪਹੁੰਚੇ ਆ ਤੇ ਉਹਨਾਂ ਦੇ ਨਾਲ ਬਹੁਤਾਤ ਜਿਹੜੀਆਂ ਸੰਸਥਾਵਾਂ ਦੇ ਨੁਮਾਇੰਦੇ ਉਹ ਪਹੁੰਚੇ ਆ। ਖੁਸ਼ੀ ਹੋਈ ਇਹਨਾਂ ਚਿਹਰਿਆਂ ਨੂੰ ਦੇਖ ਕੇ ਕਿ ਇਕੱਤਰਤਾ ਦੀ ਗੱਲ ਜਦੋਂ ਅਕਾਲ ਤਖਤ ਸਾਹਿਬ ਤੋਂ ਹੋਵੇ, ਸ਼ਾਇਦ ਵੱਡੀਆਂ ਸਟੇਜਾਂ ਤੋਂ ਹੋਈਆਂ ਇਹ ਗੱਲਾਂ, ਪਰ ਜਦੋਂ ਇਕੱਤਰਤਾ ਦੀ ਗੱਲ ਸਟੇਜਾਂ ਤੋਂ ਹੁੰਦੀ ਆ ਤੇ ਉਹ ਕੋਈ ਖਾਸ ਮਾਇਨੇ ਨਹੀਂ ਰੱਖਦੀ। ਪਰ ਅੱਜ ਅਰਦਾਸ ਜਿਹੜੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋਈ ਆ, ਉਹ ਅਰਦਾਸ ਕਿੰਨੀ ਕੁ ਛੇਤੀ ਨੇਪਰੇ ਚੜੂਗੀ ਇਹ ਤੇ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਜੇ ਵਿੱਚ ਦੀ ਗੱਲ ਕਰਦੇ ਆ ਤੇ ਭਾਈ ਬਲਦੇਵ ਸਿੰਘ ਵਡਾਲਾ ਨੇ ਇੱਕ ਹੋਕਾ ਦਿੱਤਾ ਵਾ ਕਿ ਅੱਜ ਜਿਹੜੇ ਰਹਿ ਵੀ ਗਏ ਹੋਣਗੇ, ਜਿੱਥੋਂ ਤੱਕ ਨਹੀਂ ਪਹੁੰਚਿਆ ਗਿਆ, ਉਹ ਵੀ ਆਇਓ ਸਾਰੇ ਜਣੇ ਆਪਾਂ, ਬੇਸ਼ੱਕ ਐਸਜੀਪੀਸੀ ਦੀ ਇਲੈਕਸ਼ਨ ਹੋਵੇ ਜਾਂ 2027, ਕੇਵਲ ਸੀਟਾਂ ਤੱਕ ਸੀਮਤ ਨਾ ਰਹਿ ਜਾਈਏ ਤੇ ਇਕੱਠੇ ਹੋ ਕੇ ਆਪਾਂ ਸਾਰੀਆਂ ਲੜਾਈਆਂ ਆਰੰਭ ਕਰੀਏ। ਇਸ ਟਾਈਮ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੁੜ ਚੁੱਕੇ ਆ, ਉਹ ਵੀ ਅਰਦਾਸ ਬੇਨਤੀ ਦੇ ਸ਼ਾਮਲ ਹੋਏ ਸੀ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਬਾਪੂ ਜੀ, ਕਿਵੇਂ ਵੇਖਦੇ ਹੋ ਅੱਜ ਦੀ ਅਰਦਾਸ ਬੇਨਤੀ? ਇਹ ਤੋਂ ਪਹਿਲਾਂ ਇੱਕ ਅੰਮ੍ਰਿਤਸਰ ਐਲਾਨਨਾਮਾ ਵੀ ਹੋਇਆ ਸੀ, ਬੜੀਆਂ ਵਧੀਆ ਫੋਟੋਆਂ ਅੱਜ ਕੱਲ੍ਹ ਵੀ ਚੱਲਦੀਆਂ ਵਾ, ਪਰ ਉਹਦੇ ਵਿੱਚੋਂ ਇੱਕ ਜਾਂ ਦੋ ਫੋਟੋਆਂ ਛੱਡ ਕੇ ਬਾਕੀ ਰਾਜਨੀਤਿਕ ਸਫ਼ਰ ਤੇ ਬਹੁਤ ਵੱਡਾ ਹੋ ਗਿਆ, ਪਰ ਉਹ ਰਾਜਨੀਤਿਕ ਸਫ਼ਰ ਹੀ ਹੋਇਆ, ਪੰਥ ਵਾਸਤੇ ਕੁਝ ਨਹੀਂ ਹੋ ਸਕਿਆ।
ਇਹ ਤੇ ਹੁਣ ਇਹ ਗੁਰੂ ਦੇ ਅੱਗੇ ਤਰਲਾ ਹੀ ਹੈ ਜੀ। ਗੁਰੂ ਹੀ ਸਾਡੀ ਕੌਮ ਨੂੰ ਜੋ ਇਹ ਅਰਦਾਸ ਹੋਈ ਆ ਉਹ ਪੂਰੀ ਕਰਨ, ਕਬੂਲ ਕਰਨ ਆਪਣੇ ਦਰ ਤੇ, ਤੇ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਚੱਲਣ ਦਾ ਬਲ ਬਖਸ਼ਣ ਤੇ ਸਾਡੇ ਜਿਹੜੇ ਸਾਡੇ ਅੰਦਰ ਈਰਖਾ, ਨਫ਼ਰਤ, ਹਉਮੈ, ਹੰਕਾਰ ਭਰਿਆ ਉਹ ਦੂਰ ਕਰਨ ਤੇ ਅਸੀਂ ਸਾਰੀ ਜਿਹੜੇ ਖਾਲਸਾ ਪੰਥ ਨੂੰ ਸਮਰਪਿਤ ਹੋ ਕੇ ਚੱਲੀਏ, ਅਕਾਲ ਤਖਤ ਨੂੰ ਸਮਰਪਿਤ ਹੋ ਕੇ ਚੱਲੀਏ ਸਾਰੇ ਜਾਣੇ, ਕਿ ਜੋ ਜਿਹੜੀ ਸਾਡੇ ਹਾਲਾਤ ਬਣੇ ਪਏ ਆ ਉਹਨਾਂ ਤੋਂ ਅਸੀਂ ਤਾਂ ਹੀ ਨਿਕਲ ਸਕਦੇ ਹਾਂ ਕਿ ਜੇ ਅਸੀਂ ਉਹਨੂੰ ਗੁਰੂ ਨੂੰ, ਅਕਾਲ ਤਖਤ ਨੂੰ ਸਮਰਪਿਤ ਹੋ ਜਾਈਏ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜੋ ਅਰਦਾਸ ਅਕਾਲ ਤਖਤ ਤੇ ਹੋਈ ਆ ਤੇ ਉਮੀਦ ਆ ਗੁਰੂ ਮਹਾਰਾਜ ਕਬੂਲ ਕਰਨਗੇ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣ ਦਾ ਬਲ ਬਖਸ਼ਣਗੇ ਜੀ।
ਬਾਪੂ ਜੀ, ਮੇਨ ਫੋਕਸ ਐਸਜੀਪੀਸੀ ਇਲੈਕਸ਼ਨ ਹੋਊਗੀ ਜਾਂ 2027 ਰਾਜਨੀਤਿਕ ਸਫ਼ਰ, ਜੇ ਆਪਾਂ ਗੱਲ ਕਰੀਏ ਸਿਆਸੀ ਸਫ਼ਰ ਵੀ ਨਾਲ ਨਾਲ ਦੇਖਿਆ ਜਾਊਗਾ?
ਨਹੀਂ, ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹਦੇ 'ਚੋਂ ਸਾਰੀਆਂ ਚੀਜ਼ਾਂ ਮੁੜ ਕੇ ਕਵਰ ਹੋ ਜਾਣਗੀਆਂ। ਜੇ ਸਾਡੇ 'ਚ ਏਕਤਾ ਹੋ ਗਈ ਤੇ ਉਹ ਰਾਜਨੀਤਿਕ ਵੀ ਸਾਡੇ ਮਸਲੇ ਹੱਲ ਹੋ ਜਾਣਗੇ, ਸਾਡੇ ਧਾਰਮਿਕ ਮਸਲੇ ਵੀ ਸਾਰੇ ਹੱਲ ਹੋ ਜਾਣ। ਸਾਨੂੰ ਏਕਤਾ ਲਈ ਅੱਗੇ ਵਧਣ ਦੀ ਲੋੜ ਆ ਤੇ ਉਹ ਗੁਰੂ ਦੇ ਚਰਨਾਂ 'ਚ ਸਾਡੀ ਕੋਟਾਨ ਕੋਟ ਉਹਦਾ ਸ਼ੁਕਰ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਗੁਰੂ ਪਾਤਸ਼ਾਹ ਦੇ ਦਰ ਤੇ ਕੀਤੀ ਅਰਦਾਸ ਕਦੀ ਵਿਅਰਥ ਨਹੀਂ ਜਾਂਦੀ। ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਉਹ ਪੂਰੀ ਕਰਨਗੇ ਤੇ ਸਾਡਾ ਸਾਰਾ ਪੰਥ ਇਕੱਠਾ ਹੋਊਗਾ ਤੇ ਸਾਰੇ ਜਣੇ ਅਸੀਂ ਜੋ ਸਾਡੇ ਆਪਸੀ ਕੁਝ ਮਤਭੇਦ ਆ ਉਹ ਦੂਰ ਹੋਣ।
ਸਟੇਜੀ ਹੋਕਾ ਵੇਖਦੇ ਰਹੇ ਅਸੀਂ, 12-15 ਸਾਲ ਦਾ ਮੇਰਾ ਵੀ ਸਫ਼ਰ ਹੋ ਗਿਆ ਤੇ ਇਹੋ ਹੀ ਵੇਖਦੇ ਹੁੰਦੇ ਆ ਕਿ ਜਦੋਂ ਸਟੇਜ ਤੇ ਜ਼ਰੂਰ ਹੋਕਾ ਦਿੱਤਾ ਜਾਂਦਾ, ਆਪਾਂ ਇਕੱਠੇ ਹੋਵਾਂਗੇ। ਸ਼ਾਇਦ ਜਦੋਂ ਸਟੇਜ ਤੋਂ ਥੱਲੇ ਉਤਰਦੇ ਹਾਂ ਤੇ ਇੱਕ ਰਸਤਾ ਸੱਜੇ ਪਾਸੇ ਨੂੰ ਚੱਲ ਜਾਂਦਾ, ਇੱਕ ਖੱਬੇ ਪਾਸੇ ਨੂੰ ਚੱਲ ਜਾਂਦਾ। ਇਸੇ ਤਰ੍ਹਾਂ ਰਸਤੇ ਵੱਖੋ ਵੱਖਰੇ ਹੋ ਜਾਂਦੇ ਸੀ। ਅੱਜ ਤੋਂ ਕਿੰਨੇ ਕੁ ਆਸਵੰਦ ਹੋ, 2027 ਇਲੈਕਸ਼ਨ ਹੋਵੇ ਜਾਂ ਐਸਜੀਪੀਸੀ ਇਲੈਕਸ਼ਨ ਹੋਵੇ?
ਨਹੀਂ, ਇਹ ਤੇ ਜੀ ਹੁਣ ਇਹ ਗੁਰੂ ਹੀ ਆ ਅੰਤਰਜਾਮੀ, ਜਾਣੀ ਜਾਣ ਕਰਨ ਕਰਾਵਨ ਹਾਰ, ਉਹ ਕਿੱਥੇ ਲੈ ਕੇ ਜਾਂਦਾ ਕੌਮ ਨੂੰ, ਉਹ ਕੀ ਚਾਹੁੰਦੇ ਆ ਅਸੀਂ।
ਅਕਾਲੀ ਦਲ ਵਾਰਸ ਪੰਜਾਬ ਦੇ ਪਹਿਲਾਂ ਦੱਸ ਦਿਓ ਕਿ ਹਿੱਸਾ ਬਣੂਗਾ, ਜੇ ਮੰਨ ਲਓ ਆਉਣ ਵਾਲੇ ਸਮੇਂ 'ਚ ਗੱਠਜੋੜ ਹੁੰਦਾ ਅਕਾਲੀ ਦਲ ਵਾਰਸ ਪੰਜਾਬ ਦੇ, ਫਿਰ ਇਸ ਗੱਠਜੋੜ ਦਾ ਹਿੱਸਾ ਬਣੂਗਾ?
ਹਾਂਜੀ, ਅਸੀਂ ਤੇ ਹਮੇਸ਼ਾ ਏਕਤਾ ਦੇ ਹਾਮੀ ਆ ਤੇ ਅਸੀਂ ਹਮੇਸ਼ਾ ਇਹ ਏਕਤਾ ਵਾਸਤੇ ਅਸੀਂ ਨਾਲ ਹਰੇਕ ਵੀ ਧਿਰ ਜਿਹੜੀ ਅਸੀਂ ਸੋਚਦੇ ਹਾਂ ਕਿ ਸਾਰੇ ਜਣੇ ਅਸੀਂ ਸੱਚੇ ਮਨੋਂ ਏਕਤਾ ਵਾਸਤੇ ਆਈਏ, ਨਾ ਕਿ ਕਿਸੇ ਨੂੰ ਉੱਪਰ ਚੁੱਕਣ ਲਈ ਤੇ ਕਿਸੇ ਨੂੰ ਡਾਊਨ ਕਰਨ ਲਈ ਨਾ ਆਈਏ। ਅਸੀਂ ਇਹ ਗੁਰੂ ਨੂੰ ਸਮਰਪਿਤ ਹੋ ਕੇ ਚੱਲੀਏ ਤੇ ਮੇਰਾ ਖਿਆਲ ਸਾਡੀ ਏਕਤਾ ਕੋਈ ਦੂਰ ਨਹੀਂ ਗੀ। ਜਿੱਦਣ ਅਸੀਂ ਆਪਣੀ ਮਨਮਤ ਛੱਡ ਕੇ ਗੁਰਮਤਿ ਦੇ ਧਾਰਨੀ ਹੋ ਜਾਈਏ, ਗੁਰੂ ਨੂੰ ਸਮਰਪਿਤ ਹੋ ਜਾਈਏ, ਮੇਰਾ ਖਿਆਲ ਉਦਣ ਏਕਤਾ ਦੂਰ ਨਹੀਂ ਹੋਊਗੀ। ਇਹ ਜਿੰਨਾ ਚਿਰ ਸਾਡੀਆਂ ਦਿਮਾਗ 'ਚ ਚਲਾਕੀਆਂ ਜੋ ਜਿੱਦਾਂ ਦਾ ਰਾਜਨੀਤਿਕ ਤੌਰ ਤੇ ਅਸੀਂ ਬਣ ਚੁੱਕੇ ਹਾਂ ਕਿ ਇੱਕ ਦੂਜੇ ਨਾਲ ਫਰੇਬ ਕਰਨਾ, ਧੋਖੇਬਾਜ਼ੀਆਂ ਕਰਨੀਆਂ, ਜਿੱਦਣ ਅਸੀਂ ਉਹ ਤੋਂ ਉੱਪਰ ਉੱਠ ਗਏ ਉਦਣ ਮੇਰਾ ਖਿਆਲ ਸਭ ਕੁਝ ਗੁਰੂ ਸਾਡੇ ਤੇ ਤਰਸ ਕਰੂਗਾ, ਭਲੀ ਕਰੂਗਾ ਸਾਡੀ।
ਅਕਾਲ ਤਖਤ ਸਾਹਿਬ ਤੇ ਕਿਵੇਂ ਵੇਖ ਰਹੇ ਹੋ, ਗਿਆਨੀ ਹਰਪ੍ਰੀਤ ਸਿੰਘ ਨੂੰ ਦੂਰ ਕਰ ਦੇਣਾ, ਐਸਜੀਪੀਸੀ ਪ੍ਰਧਾਨ ਦਾ ਅਸਤੀਫਾ ਆ ਜਾਣਾ, ਅੱਜ ਫੇਰ ਇੱਕ ਮੀਟਿੰਗ ਆ, ਸ਼ਾਇਦ ਸਾਡੀ ਰਿਕਾਰਡਿੰਗ ਚੱਲਦਾ ਚੱਲਦਾ ਐਸਜੀਪੀਸੀ ਪ੍ਰਧਾਨ ਜਾਂ ਤਾਂ ਨਵਾਂ ਮਿਲ ਜਾਊਗਾ ਜਾਂ ਉਹਨਾਂ ਨੂੰ ਫਿਰ ਵਾਪਸੀ ਦੀ ਸ਼ਾਇਦ ਆਵਾਜ਼ ਵੱਜ ਜੇ, ਉਧਰਲੇ ਪਾਸੇ ਮੀਟਿੰਗ ਚੱਲ ਰਹੀ ਆ। ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਇਹ ਜੀ ਵੈਸੇ ਸਿੱਖ ਕੌਮ ਲਈ ਬਹੁਤ ਮੰਦਭਾਗਾ ਸਮਾਂ ਵਾ। ਇਹ ਚੀਜ਼ ਹੈ ਕਿ ਬੜੀ ਦੁੱਖ ਹੁੰਦਾ ਕਿ ਜਦੋਂ ਸਾਡੀਆਂ ਸੰਸਥਾਵਾਂ ਨੂੰ ਜਿਨ੍ਹਾਂ ਨੇ ਉਹਨਾਂ ਦੀ ਰਖਵਾਲੀ ਕਰਨੀ ਸੀ, ਉਹਨਾਂ ਦੀ ਮਾਣ ਮਰਿਆਦਾ ਨੂੰ, ਉਹਨਾਂ ਦੀ ਆਨ ਸ਼ਾਨ ਨੂੰ ਬਹਾਲ ਕਰਨਾ ਸੀ, ਉਹੀ ਉਹਨਾਂ ਦੇ ਖਿਲਾਫ ਤੇ ਜਾਣ ਡੈ ਪੈਣ ਤੇ ਬੜੀ ਦੁੱਖ ਵਾਲੀ ਗੱਲ ਆ। ਇਹ ਜੋ ਵੀ ਕੁਝ ਵਾਪਰਿਆ, ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਵੀ ਆ, ਉਹ ਵੀ ਬੜਾ ਦੁਖਦਾਇਕ ਆ ਕਿ ਕੌਮ ਲਈ। ਇਹ ਜੇ ਉਹ ਧਾਮੀ ਸਾਹਿਬ ਵੀ ਜੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ ਤੇ ਮੇਰਾ ਖਿਆਲ ਹੈ ਕਿ ਇਹ ਵੀ ਕੌਮ ਲਈ ਬਹੁਤ।
ਡੋਂਗਰ ਸਾਹਿਬ ਨੇ ਵੀ ਅਸਤੀਫਾ ਦੇ ਦਿੱਤਾ, 7 ਮੈਂਬਰੀ ਕਮੇਟੀ ਵੀ ਇਸ ਟਾਈਮ ਤੇ ਟੁੱਟ ਚੁੱਕੀ ਆ। ਇੱਕ ਮੀਟਿੰਗ ਵੀ ਹੁੰਦੀ ਹੈ 7 ਮੈਂਬਰੀ ਕਮੇਟੀ ਦੀ, ਪਰ 2 ਮੈਂਬਰ ਹੀ ਘੱਟ ਜਾਂਦੇ ਉਹਦੇ ਵਿੱਚ।
ਇਹ ਤਾਂ ਦੇਖੋ ਜੀ, ਜਿੱਦਾਂ ਹੁਣ ਆਪਾ ਧਾਪੀ ਮੱਚੀ ਹੋਈ ਹੈ, ਮੇਰੇ ਖਿਆਲ ਹੈ ਕਿ ਇੱਦਾਂ ਦਾ ਤੇ ਸਾਡੀ ਕੌਮ ਵਾਸਤੇ ਬਹੁਤ ਔਖਾ ਲੱਗਦਾ ਮੈਨੂੰ। ਤੇ ਗੁਰੂ ਅੱਗੇ ਚਰਨਾਂ 'ਚ ਅਰਦਾਸ ਹੀ ਹੈ ਕਿ ਤੁਸੀਂ ਸਾਨੂੰ ਪਿਛਲੇ ਔਗਣ ਬਖਸ਼ ਲਓ, ਅੱਗੇ ਮਾਰਗ ਪਾਓ, ਕੋਈ ਸਾਨੂੰ ਅਗਲਾ ਰਸਤਾ ਦੱਸੋ ਕਿ ਜਿੱਥੇ ਅਸੀਂ ਸਾਰੀ ਕੌਮ ਇਕੱਠੀ ਹੋ ਕੇ ਚੱਲ ਸਕੇ।
ਵੈਸੇ ਤੇ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗੌਹਰ ਜੀ ਵੀ ਕਹਿ ਰਹੇ ਕਿ ਅਕਾਲ ਤਖਤ ਸਾਹਿਬ ਤਲਬ ਕਰਨਾ ਚਾਹੀਦਾ ਵਾ ਗਿਆਨੀ ਹਰਪ੍ਰੀਤ ਸਿੰਘ ਨੂੰ। ਬਾਪੂ ਜੀ, ਇਹਨਾਂ ਨੂੰ ਕਿਵੇਂ ਵੇਖਦੇ ਹੋ? ਇੱਕ ਪਾਸੇ ਜਦੋਂ ਪਦਵੀਆਂ ਹੁੰਦੀਆਂ, ਸ਼ਾਇਦ ਉਹ ਕਹਿੰਦੇ ਆਮ ਹੀ ਕਹਾਵਤ ਹੈ ਕਿ ਹਾਥੀ ਤੇ ਲੈ ਕੇ ਆਇਆ ਜਾਂਦਾ, ਪਰ ਲਾਹੁਣ ਵਾਲੀ ਗੱਲ ਜਿਹੜੀ ਉਹ ਤਾਂ ਨਹੀਂ ਅਸੀਂ ਕਰ ਸਕਦੇ, ਲਾਹਿਆ ਕਿੱਦਾਂ ਜਾਂਦਾ?
ਨਹੀਂ, ਮੇਰਾ ਖਿਆਲ ਹੈ ਕਿ ਸਾਡੀ ਕੌਮ ਨੂੰ ਇਹ ਜਿਹੋ ਜਿਹੇ ਹਾਲਾਤ ਬਣ ਚੁੱਕੇ, ਉਹਦੇ ਵਾਸਤੇ ਸਾਨੂੰ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਣ ਮਰਿਆਦਾ ਨੂੰ, ਉਹਦੇ ਜਥੇਦਾਰ ਦਾ ਜੋ ਉਹਨਾਂ ਦੀ ਨਿਯੁਕਤੀ ਦੇ, ਉਹਨਾਂ ਦੀ ਸੇਵਾ ਮੁਕਤੀ ਦਾ ਕੋਈ ਸਾਰੇ ਨਿਯਮ ਬਣਾਏ ਜਾਣੇ ਚਾਹੀਦੇ ਆ ਕਿ ਉਹ ਜਿਸ ਸ਼ਾਨ ਨਾਲ ਆਉਣ, ਉਸੇ ਸ਼ਾਨ ਨਾਲ ਹੀ ਉਹਨੂੰ ਜਦੋਂ ਜਾਣ। ਇਸ ਤਰੀਕੇ ਨਾਲ ਜਿੰਨਾ ਚਿਰ ਉਹ ਰਹਿਣ, ਉਹ ਆਜ਼ਾਦ ਹਸਤੀ ਦੇ ਤੌਰ ਤੇ ਵਿਚਰਨ। ਉਹਨਾਂ ਤੇ ਕਿਸੇ ਚੀਜ਼ ਦਾ ਕੋਈ ਦਬਾਅ, ਕਿਸੇ ਰਾਜਨੀਤਿਕ, ਕੋਈ ਧਾਰਮਿਕ, ਕੋਈ ਸਰਕਾਰ ਦਾ ਨਹੀਂ ਹੋਣਾ ਚਾਹੀਦਾ। ਉਹ ਇੱਕ ਉਹਨੂੰ ਆਜ਼ਾਦ ਕਰਾਉਣਾ ਸਾਡਾ ਸਾਰਿਆਂ ਦਾ ਪਹਿਲਾ ਫਰਜ਼ ਹੈ।
ਐਸਜੀਪੀਸੀ ਪ੍ਰਧਾਨ ਦੇ ਉੱਤੇ ਲੱਗਦਾ ਪ੍ਰੈਸ਼ਰ ਦੇ ਅਸਤੀਫਾ ਦਿੱਤਾ ਹੋਊਗਾ। ਤੁਹਾਡੀ ਸੋਚ ਕੀ ਕਹਿੰਦੀ ਹੈ, ਬਾਪੂ ਤਰਸੇਮ ਸਿੰਘ ਕੀ ਸੋਚਦੇ ਆ, ਕਿਵੇਂ ਅਸਤੀਫਾ ਦਿੱਤਾ ਗਿਆ ਹੋਊਗਾ? ਕਿ ਉਹ ਕਹਿੰਦੇ ਕਿ ਮੈਂ ਕਿਸ ਦਾ ਦਬਾਅ ਨਹੀਂ ਹੈਗਾ, ਮੇਰੇ ਅੰਦਰ ਦੀ ਆਤਮਾ ਨੇ ਆਵਾਜ਼ ਦਿੱਤੀ ਸੀ ਕਿ ਸਿੰਘ ਸਾਹਿਬ ਦਾ ਜਿਹੜਾ ਸੁਨੇਹਾ ਸੀ ਨਾ, ਉਹ ਕਹਿੰਦੇ ਕਿ ਜੇ ਗਿਆਨੀ ਹਰਪ੍ਰੀਤ ਨੂੰ ਫਾਰਗ ਕਰਨ ਦੇ ਵਿੱਚ ਮੇਰੇ ਉੱਤੇ ਆ ਰਿਹਾ, ਮੈਂ ਤਾਂ ਅਸਤੀਫਾ ਦਿੱਤਾ।
ਨਹੀਂ, ਮੇਰਾ ਖਿਆਲ ਹੈ ਕਿ 2 ਦਸੰਬਰ ਤੋਂ ਬਾਅਦ ਜਿੱਦਾਂ ਦਾ ਘਟਨਾਕ੍ਰਮ ਵਾਪਰਿਆ ਸੀ, ਜਦੋਂ ਅਕਾਲ ਤਖਤ ਦੇ ਜਿਹੜਾ ਹੁਕਮ ਹੋਇਆ ਸੀਗਾ, ਉਹ ਤੋਂ ਜਦੋਂ ਵੀ ਬਾਹਰ ਜਾ ਰਹੇ ਸੀ, ਧਾਮੀ ਸਾਹਿਬ ਨੂੰ ਉਦੋਂ ਵੀ ਥੋੜ੍ਹਾ ਸਖਤ ਸਟੈਂਡ ਲੈਣਾ ਚਾਹੀਦਾ ਸੀਗਾ। ਉਦੋਂ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਖੜਨਾ ਚਾਹੀਦਾ ਸੀ। ਨਾ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਹੁੰਦਾ ਤੇ ਨਾ ਹੀ ਇਹ ਉਹਨਾਂ ਨੂੰ ਅਸਤੀਫਾ ਦੇਣਾ ਪੈਂਦਾ। ਮੇਰਾ ਖਿਆਲ ਹੈ ਕਿ ਉਹਨਾਂ ਨੇ ਥੋੜ੍ਹੀ ਜਿਹੀ ਦੇਰੀ ਕੀਤੀ ਆ, ਇਸ ਕਰਕੇ ਚਲੋ ਅਸੀਂ ਕਹਿੰਦੇ ਦੇਰ ਆਏ ਦਰੁਸਤ ਆਏ। ਚਲੋ ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਮੇਰੇ ਕੋਲ ਗਲਤ ਫੈਸਲੇ ਕਰਾਏ ਜਾ ਰਹੇ ਆ, ਤੇ ਉਹਨਾਂ ਵੀ ਚਲੋ ਹੁਣ ਗੁਰੂ ਭਲੀ ਕਰੇ, ਪੰਥ ਲਈ ਕੋਈ ਚੰਗਾ ਸਮਾਂ ਆਵੇ।
ਇੱਕ ਵਿਆਹ ਦੀ ਬੜੀ ਚਰਚਾ ਹੋਈ ਆ, ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ ਵਿਆਹ ਹੋਇਆ, ਤੁਹਾਨੂੰ ਨਹੀਂ ਬੁਲਾਇਆ ਗਿਆ? ਤੁਸੀਂ ਇਸ ਟਾਈਮ ਸਿਆਸੀ ਵਿੰਗ ਵੀ ਧਾਰਮਿਕ ਵਿੰਗ 'ਚ ਵਿਚਰ ਰਹੇ ਹੋ, ਬੁਲਾਇਆ ਨਹੀਂ ਗਿਆ ਕਿ ਜਾਂ ਪਹੁੰਚੇ ਨਹੀਂ ਉੱਥੇ?
ਨਹੀਂ ਜੀ, ਅਸੀਂ ਤੇ ਇਹੋ ਜਿਹੇ ਵੱਡੇ ਬੜੇ ਹਾਈ ਫਾਈ ਵਿਆਹਾਂ 'ਚ ਜਾਣਾ ਚਾਹੁੰਦੇ ਹੀ ਨਹੀਂ ਗੇ। ਅਸੀਂ ਤੇ ਕਹਿੰਦੇ ਕਿ ਸਾਡੀ ਕੌਮ ਨੂੰ ਸਿੰਪਲ ਜਿਹੇ ਵਿਆਹ ਕਰਨੇ ਚਾਹੀਦੇ ਆ, ਸਾਦਗੀ ਵਾਲੇ ਕਰਨੇ ਚਾਹੀਦੇ ਆ। ਅਸੀਂ ਉਹਨਾਂ 'ਚ ਜਾ ਕੇ ਖੁਸ਼।
ਵੱਡੇ ਚਿਹਰੇ ਸੀ, BJP ਦੇ ਵੱਡੇ ਨੇਤਾ ਪਹੁੰਚ ਜਾਂਦੇ ਆ, ਬਿੱਟੂ ਉੱਥੇ ਦਿਖ ਰਿਹਾ ਵਾ, ਰਾਧਾ ਸਵਾਮੀ ਡੇਰੇ ਵਾਲਾ ਆਪਾਂ ਬਿਆਸ ਡੇਰੇ ਤੋਂ ਉਹ ਉੱਥੇ ਦਿਖ ਰਹੇ ਆ, ਤੁਹਾਡੇ ਵਰਗੇ ਚਿਹਰੇ ਉੱਥੇ ਦਿਖੇ ਨਹੀਂ, ਕਾਰਨ ਕੀ ਲੱਗਦਾ?
ਇਹ ਮੇਰਾ ਖਿਆਲ ਹੈ ਕਿ ਹੁਣ ਸਾਡੀ ਕੌਮ ਦੇ ਸਾਹਮਣੇ ਸਾਰਾ ਕੁਝ ਸਪਸ਼ਟ ਹੋ ਚੁੱਕਾ। ਜਿਹੜੇ ਉਹ ਦੂਜਿਆਂ ਨੂੰ ਕਹਿ ਰਹੇ ਕਿ BJP ਦੇ ਆ, RSS ਦੇ ਆ, ਉੱਥੇ ਸਾਰਾ ਕੁਝ ਨੰਗਾ ਹੋ ਗਿਆ। ਇੱਕ ਜੋ ਬੰਦੀ ਸਿੰਘਾਂ ਦਾ ਝੂਠਾ ਮੂਠਾ ਰੌਲਾ ਪਾਉਂਦੇ ਆ ਜੀ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਯਤਨ ਕਰ ਰਹੇ ਹਾਂ, ਸ਼੍ਰੋਮਣੀ ਕਮੇਟੀ ਕਰ ਰਹੀ ਆ, ਉੱਥੇ ਸਾਰਾ ਕੁਝ ਪਤਾ ਕਿ ਜਿਹੜੇ ਬੰਦੀ ਸਿੰਘਾਂ ਨੂੰ ਕਹਿੰਦੇ ਕਿ ਅਸੀਂ ਨਿਕਲਣ ਨਹੀਂ ਦੇਣਾ, ਤੇ ਉਹ ਸਾਰੇ ਇਕੱਠੇ ਆ ਇੱਕ ਜਗ੍ਹਾ ਤੇ। ਇਸ ਕਰਕੇ ਮੇਰਾ ਖਿਆਲ ਹੈ ਕਿ ਪੰਥ ਦੇ ਸਾਹਮਣੇ ਸਾਰੀਆਂ ਚੀਜ਼ਾਂ ਬੜੀਆਂ ਸਪਸ਼ਟ ਹੋ ਰਹੀਆਂ।
ਜੀ, ਲਾਸਟ ਇਹ ਦੱਸ ਦਿਓ ਕਿ ਬਾਕੀ ਸਾਰੇ ਦਿਖੇ ਉੱਥੇ, ਸਿੰਘ ਸਾਹਿਬ ਨਹੀਂ ਰੜਕੇ ਕਿਤੇ, ਨਾ ਗਿਆਨੀ ਹਰਪ੍ਰੀਤ ਸਿੰਘ, ਚਲੋ ਕੀ ਰੜਕਣੇ ਸੀ, ਗਿਆਨੀ ਰਘਬੀਰ ਸਿੰਘ ਨੇ ਦੇਖੇ, ਧਾਮੀ ਸਾਹਿਬ ਦੀ ਕੋਈ ਫੋਟੋ ਵਾਇਰਲ ਨਹੀਂ ਹੋਈ ਉੱਥੇ ਦੀ ਉਸ ਵਿਆਹ ਦੀ। ਇਸ ਚੀਜ਼ ਨੂੰ ਕਾਰਨ ਕੀ ਮੰਨਦੇ ਹੋ?
ਮੇਰਾ ਖਿਆਲ ਹੈ ਜਥੇਦਾਰ ਸਾਹਿਬਾਂ ਨੂੰ ਇਹੋ ਜਿਹੇ ਵੱਡੇ ਵੱਡੇ ਵਿਆਹਾਂ 'ਚ ਜਾਣਾ ਵੀ ਨਹੀਂ ਚਾਹੀਦਾ।
ਰਾਘਵ ਚੱਢੇ ਦੇ ਵਿਆਹ ਦੇ ਵਿੱਚ ਚਲੇ ਜਾਂਦੇ ਆ, ਬਾਕੀ ਪ੍ਰੋਗਰਾਮਾਂ 'ਚ ਤੇ ਜਾਂਦੇ, ਜਥੇਦਾਰਾਂ ਨੂੰ ਜੇ ਬੁਲਾਇਆ ਜਾਂਦਾ ਫਿਰ ਜਾਂਦੇ।
ਉਹ ਵੀ ਚੀਜ਼ ਜਿਹੜੀ ਹੈ ਨਾ, ਵੈਸੇ ਉਹ ਗਲਤ ਹੋਈ, ਜੋ ਵੀ ਹੋਇਆ ਉਸ ਟਾਈਮ ਵੀ ਹੋਇਆ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਜਥੇਦਾਰਾਂ ਨੂੰ ਤੇ ਕੋਈ ਸਾਂਝੇ ਸਾਦੇ ਵਿਆਹ, ਜਿੱਥੇ ਲੋਕੀ ਬਹੁਤ ਸਿੰਪਲ ਵਿਆਹ ਕਰਦੇ ਹੋਣ, ਉੱਥੇ ਹਾਜ਼ਰੀ ਭਰਨੀ ਚਾਹੀਦੀ ਆ। ਵੱਡੇ ਵੱਡਿਆਂ ਨੂੰ ਤੇ ਸਗੋਂ ਸਾਨੂੰ ਜਿੱਥੇ ਕਰੋੜਾਂ ਅਰਬਾਂ ਰੁਪਈਏ ਖਰਚਾ ਹੁੰਦੇ ਹੋਣ, ਉੱਥੇ ਸਾਡੀ ਕੌਮ ਦਾ ਬੜਾ ਵੱਡਾ ਨੁਕਸਾਨ ਉਹਨੂੰ ਵੇਖ ਕੇ ਹੋਰ ਦੂਜਾ ਕਰਨ ਦੀ ਕੋਸ਼ਿਸ਼ ਕਰਦਾ। ਇਸ ਕਰਕੇ ਸਾਡੇ ਜਥੇਦਾਰਾਂ ਨੂੰ ਇਹ ਤੇ ਇਹਨਾਂ ਚੀਜ਼ਾਂ ਤੇ ਸਗੋਂ ਪਾਬੰਦੀ ਲੱਗਣੀ ਚਾਹੀਦੀ ਹੈ ਕਿ ਉਹ ਸਾਨੂੰ ਸਾਰਾ ਕੁਝ ਸਿੰਪਲ ਸਾਦੇ ਤਰੀਕੇ ਨਾਲ ਹੋਣਾ।
ਚੰਨੀ ਦੇ ਮੁੰਡੇ ਦਾ ਵਿਆਹ ਹੁੰਦਾ ਵਾ, ਗਿਆਨੀ ਹਰਪ੍ਰੀਤ ਸਿੰਘ ਉੱਥੇ ਪਹੁੰਚ ਜਾਂਦੇ ਆ। ਮੈਂ ਤਾਂ ਕਰ ਰਿਹਾ ਕਿ ਜਾਂ ਬੁਲਾਇਆ ਨਹੀਂ ਗਿਆ ਹੋਊਗਾ ਕਿ ਜਾਂ ਪਹੁੰਚੇ ਨਹੀਂ ਹੋਣਗੇ, ਇਹ ਕੀ ਲੱਗਦਾ ਤੁਹਾਨੂੰ?
ਇਹ ਨਹੀਂ, ਚਲੋ ਇਹ ਤੇ ਜਥੇਦਾਰ ਸਾਹਿਬ ਜਾਣਦੇ ਜਾਂ ਉਹ ਜਾਣਦੇ ਆ, ਇਹਦੇ 'ਚ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ। ਅਸੀਂ ਤੇ ਇਹੋ ਹੀ ਕਹਿੰਦੇ ਕਿ ਜਥੇਦਾਰ ਦਾ ਜਿਹੜਾ ਅਹੁਦਾ ਬਹੁਤ ਉੱਚਾ ਵਾ, ਉਹਨੂੰ ਇਹ ਮੇਰਾ ਖਿਆਲ ਹੈ ਕਿ ਉਹਦੇ ਆਪਣੇ ਜਿਹੜੇ ਉਹਨਾਂ ਨੂੰ ਮਾਣ ਮਰਿਆਦਾ, ਉਹਨਾਂ ਨੂੰ ਸਾਰੀਆਂ ਦਾ ਧਿਆਨ ਹੋਣਾ ਚਾਹੀਦਾ। ਚਲੋ ਨਹੀਂ ਗਏ ਤੇ ਚਲੋ, ਜਾਂ ਗਏ ਆ, ਉਹ ਦੋਵੇਂ ਤਰ੍ਹਾਂ ਜਾਣਦੀਆਂ।
ਹੁਣ ਲਾਸਟ ਦੇ ਵਿੱਚ ਇਹ ਦੱਸ ਦਿਓ ਕਿ ਜਿਹੜੀ ਪਹਿਲ ਕਦਮੀ ਹੋਈ ਅੱਜ ਇਹ ਤੇ ਹੁਣ ਅਕਾਲੀ ਦਲ ਵਾਰਸ ਪੰਜਾਬ ਦੇ ਅੱਗੇ ਬਾਅਦ ਜਿੱਦਾਂ ਮੀਟਿੰਗਾਂ ਹੋਣਗੀਆਂ, ਮੀਟਿੰਗਾਂ ਦੌਰ ਚੱਲੂਗਾ, ਉਹਨਾਂ ਸਾਰਿਆਂ 'ਚ ਸ਼ਮੂਲੀਅਤ ਕਰੂਗਾ?
ਨਹੀਂ, ਅਸੀਂ ਹਾਂ ਜੀ, ਜਦੋਂ ਵੀ ਕੋਈ ਇਹ ਸਾਡੀ ਲਾਉਣਗੇ ਜ਼ਿੰਮੇਵਾਰੀ ਜਾਂ ਸਾਨੂੰ ਸੱਦਾ ਦੇ ਪੱਤਰ ਦੇਣਗੇ, ਅਸੀਂ ਉਦੋਂ ਵੀ ਹਾਜ਼ਰ ਹੋ ਕੇ ਉਹਨਾਂ 'ਚ ਸ਼ਮੂਲੀਅਤ ਕਰਾਂਗੇ ਜੀ।
ਧੰਨਵਾਦ ਜੀ। ਅਕਾਲ ਤਖਤ ਸਾਹਿਬ ਦੀ ਸਕੱਤਰੇਤ ਦੇ ਬਾਹਰ ਅਸੀਂ ਤੇ ਅੰਮ੍ਰਿਤਸਰ ਐਲਾਨਨਾਮੇ ਦਾ ਜ਼ਿਕਰ ਕੀਤਾ ਗਿਆ ਤਾਂ ਕਰਕੇ ਕਿ ਅੰਮ੍ਰਿਤਸਰ ਐਲਾਨਨਾਮੇ ਦੇ ਵਿੱਚ ਵੱਡੇ ਚਿਹਰਿਆਂ ਦੀ ਗੱਲ ਹੋਈ ਸੀ ਉਦੋਂ, ਉਹਨਾਂ ਦੀਆਂ ਤਸਵੀਰਾਂ ਅਜੇ ਵੀ ਵਾਇਰਲ ਹੁੰਦੀਆਂ ਤੇ ਅੱਜ ਵੀ ਉਹੀ ਉਸੇ ਤਰ੍ਹਾਂ ਦੀ ਇੱਕ ਇਕੱਤਰਤਾ ਹੋਈ ਆ। ਹਾਂ, ਅੰਮ੍ਰਿਤਸਰ ਐਲਾਨਨਾਮੇ ਤੋਂ ਬਾਅਦ ਦੇ ਵਿੱਚ ਵੱਡੇ ਇਕੱਠਾਂ ਦੀ ਜ਼ਰੂਰ ਗੱਲ ਹੋਈ। ਵੱਡੇ ਇਕੱਠ ਬਰਗਾੜੀ ਦੇ ਵਿੱਚ ਵੀ ਦੇਖੇ ਗਏ। ਜੇ ਆਪਾਂ ਕੌਮੀ ਇਨਸਾਫ ਮੋਰਚੇ ਦੀ ਗੱਲ ਕਰਦੇ ਹਾਂ, ਉੱਥੇ ਵੀ ਦਿਖਦੇ ਆ। ਹਰ ਜਗ੍ਹਾ ਵੱਡੇ ਇਕੱਠ ਦੇਖੇ ਤੇ ਵੱਡੇ ਇਕੱਠਾਂ ਦੇ ਵਿੱਚ ਪੰਥਕ ਏਕਤਾ ਦੀ ਗੁਹਾਰ ਲਗਾਈ ਗਈ। ਪਰ ਪੰਥਕ ਏਕਤਾ ਦੂਰੀ ਕਿਉਂ ਬਣਾ ਕੇ ਰੱਖੀ ਹੋਈ ਆ? ਪੰਥਕ ਆਗੂਆਂ ਨੇ ਦੂਰੀ ਕਿਉਂ ਬਣਾਈ ਸੀ? ਇਹ ਤੇ ਵੀ ਸਵਾਲ ਖੜਾ ਹੋਇਆ। ਭਾਈ ਬਲਦੇਵ ਸਿੰਘ ਵਡਾਲਾ ਥੋੜੀ ਦੇਰ ਪਹਿਲਾਂ ਦੱਸ ਕੇ ਗਏ, ਉਹ ਕਹਿੰਦੇ ਕਿ ਮੈਂ ਜਦੋਂ ਭਾਈ ਰਣਜੀਤ ਸਿੰਘ ਪਹੁੰਚਿਆ ਤੇ ਉਹ ਆਪ ਉੱਠ ਕੇ ਮੈਨੂੰ ਮਿਲਣ ਵਾਸਤੇ ਪਹੁੰਚੇ, ਅੱਗੇ ਆਏ, ਗੱਲਬਾਤ ਹੋਈ ਆ। ਅੱਜ ਹਾਂ ਭਾਈ ਰਣਜੀਤ ਸਿੰਘ ਨਹੀਂ ਆਏ ਬੇਸ਼ੱਕ, ਪਰ ਭਾਈ ਰਣਜੀਤ ਸਿੰਘ ਨਾਲ ਇੱਕ ਚੰਗੀ ਵਿਚਾਰ ਚਰਚਾ ਜ਼ਰੂਰ ਹੋਈ, ਜਿੱਥੇ ਕਿ ਹਮੇਸ਼ਾ ਵੇਖਿਆ ਜਾਂਦਾ ਸੀ ਕਿ ਅਕਾਲੀ ਦਲ ਅੰਮ੍ਰਿਤਸਰ, ਭਾਈ ਬਲਦੇਵ ਸਿੰਘ ਵਡਾਲਾ ਤੇ ਭਾਈ ਰਣਜੀਤ ਸਿੰਘ, ਤਿੰਨ ਨਾਮ ਲਏ ਜਾਂਦੇ ਸੀ ਤੇ ਇਹ ਗੱਲ ਹੁੰਦੀ ਸੀ ਕਿ ਐਸਜੀਪੀਸੀ ਦੀ ਇਲੈਕਸ਼ਨ ਆ ਜਾਂਦੀ ਹੈ, ਤਿੰਨ ਚਿਹਰੇ ਨਹੀਂ ਇਕੱਠੇ ਹੋਣਗੇ ਤੇ ਪੰਥਕ ਏਕਤਾ ਕਿਵੇਂ ਹੋ ਸਕਦੀ ਹੈ? ਬੇਸ਼ੱਕ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਗਰੁੱਪ ਆ ਜਾਂ ਬਾਕੀ ਗਰੁੱਪਾਂ ਦੇ ਵਿੱਚ ਵੰਡ ਕੇ ਵੋਟਾਂ ਪੈਣਗੀਆਂ, ਪਰ ਇਸ ਇਕੱਤਰਤਾ ਤੋਂ ਬਾਅਦ ਕਿਤੇ ਨਾ ਕਿਤੇ ਉਹ ਖਲਾ ਭਰਦਾ ਜ਼ਰੂਰ ਨਜ਼ਰ ਆ ਰਿਹਾ, ਕਿਉਂਕਿ ਅਕਾਲੀ ਦਲ ਅੰਮ੍ਰਿਤਸਰ ਤੋਂ ਇਮਾਨ ਸਿੰਘ ਮਾਨ ਪਹੁੰਚੇ ਸੀ, ਅਕਾਲੀ ਦਲ ਵਾਰਸ ਪੰਜਾਬ ਤੋਂ ਬਾਪੂ ਤਰਸੇਮ ਸਿੰਘ ਪਹੁੰਚੇ ਸੀ, ਹੋਰ ਵੀ ਸ਼ਖਸੀਅਤਾਂ, ਪੰਥਕ ਸ਼ਖਸੀਅਤਾਂ ਇੱਥੇ ਪਹੁੰਚੀਆਂ। ਭਾਈ ਬਲਦੇਵ ਸਿੰਘ ਵਡਾਲਾ, ਉਹਨਾਂ ਵੱਲੋਂ ਇੱਕ ਸਿਆਸੀ ਵਿੰਗ ਵੱਖਰਾ ਬਣਾਇਆ ਹੋਇਆ ਸ਼ੇਰੇ ਪੰਜਾਬ ਦਲ। ਉਹ ਕਹਿੰਦੇ ਕਿ ਮੈਨੂੰ ਕੋਈ ਭੁੱਖ ਨਹੀਂ ਹੈਗੀ, ਮੈਂ ਅਹੁਦੇਦਾਰੀਆਂ ਤੋਂ ਦੂਰ ਹੋ ਕੇ ਜੋ ਵੀ ਹੋਊਗਾ, ਜੋ ਕੌਮ ਕਹੂਗੀ, ਜੋ ਪੰਥ ਕਹੂਗਾ, ਉਸ ਹਿਸਾਬ ਨਾਲ ਚੱਲੂੰਗਾ। ਪਰ ਕੀ ਇਹ ਪੰਥਕ ਇਕੱਤਰਤਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸ਼ੁਭ ਸੰਕੇਤ ਦਊਗੀ? ਆਉਣ ਵਾਲੇ ਸਮੇਂ ਦੇ ਪੰਥਕ ਇਕੱਤਰਤਾ ਦਾ ਏਜੰਡਾ ਕੀ ਹੋਊਗਾ? ਇਸ ਏਜੰਡੇ ਥਰੂ ਜੇ ਆਪਾਂ ਮਿਸਲਾਂ ਦੀ ਗੱਲ ਕਰਦੇ ਹਾਂ, ਮਿਸਲ ਇਕੱਠੀਆਂ ਹੋ ਜਾਂਦੀਆਂ ਸੀ, ਪਰ ਉਦੋਂ ਕਿਹਾ ਜਾਂਦਾ ਸੀ ਕਿ ਜਦੋਂ ਮਿਸਲਾਂ ਇਕੱਠੀਆਂ ਹੁੰਦੀਆਂ ਸੀ ਉਦੋਂ ਦੁਸ਼ਮਣ ਦੇ ਨਾਲ ਮੁਕਾਬਲਾ ਕਰਨ ਵਾਸਤੇ ਜ਼ਰੂਰ ਇਕੱਠੀਆਂ ਹੋ ਜਾਂਦੀਆਂ ਸੀ। ਅੱਜ ਜੇ ਸਾਡਾ ਦੁਸ਼ਮਣ ਤੇਜ਼ ਆ ਤੇ ਕੀ ਅਸੀਂ ਉਸ ਚੀਜ਼ ਨੂੰ ਭਾਂਫ ਰਹੇ ਹਾਂ, ਕੀ ਵੇਖ ਰਹੇ ਹਾਂ ਕਿ ਤਾਂ ਹੀ ਕਰਕੇ ਅੱਜ ਪੰਥਕ ਇਕੱਤਰਤਾ ਦੀ ਲੋੜ ਪਈ ਹੈ। ਇਸ ਪੰਥਕ ਇਕੱਤਰਤਾ ਦੀ ਆਉਣ ਵਾਲੇ ਸਮੇਂ ਦੇ ਵਿੱਚ ਰੂਪਰੇਖਾ ਕੀ ਹੋਊਗੀ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਗੁਰੂ ਸਾਹਿਬ ਅੱਗੇ ਅਰਜ਼ੋਈ ਆ, ਬੇਨਤੀ ਆ ਸਾਡੀ ਵੀ ਕਿ ਅੱਜ ਜਿਹੜੀ ਅਰਦਾਸ ਬੇਨਤੀ ਹੋਈ ਆ, ਇਹਦੇ ਚ ਐਸਜੀਪੀਸੀ ਇਲੈਕਸ਼ਨ ਹੋਵੇ ਜਾਂ ਉਹ ਤੋਂ ਬਾਅਦ 2027 ਚੋਣਾਂ, ਪੰਜਾਬ ਨੂੰ ਕਿਤੇ ਨਾ ਕਿਤੇ ਕੁਛ ਨਾ ਕੁਛ ਚੰਗਾ ਜ਼ਰੂਰ ਮਿਲਿਆ। ਬੇਸ਼ੱਕ ਬਦਲਾਅ ਦੇ ਰੂਪ ਚੰਗਾ ਮਿਲਿਆ ਸੀ ਵੇਖਣ ਦੇ ਵਿੱਚ, ਪਰ ਜੋ ਹੋਇਆ ਵੇਖ ਸਕਦੇ ਆ। ਕੁਝ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ, ਕੁਝ ਪੰਜਾਬ ਦੀਆਂ ਨੌਜਵਾਨ ਜੇਲ੍ਹਾਂ 'ਚ ਬੈਠੇ ਆ। ਬਹੁਤਾਤ ਪਿੰਡ ਤੋਂ ਬਾਹਰ ਨਿਕਲੋ ਤੇ ਪਤਾ ਨਹੀਂ ਹੁੰਦਾ ਕਿ ਤੁਸੀਂ ਸ਼ਾਮ ਨੂੰ ਘਰੇ ਪਹੁੰਚਣਾ ਨਹੀਂ ਪਹੁੰਚਣਾ, ਕਿਤੇ ਗੋਲੀ ਚੱਲਦੀ ਆ ਤੇ ਕਿਤੇ ਗੈਂਗਸਟਰ ਵਾਰ ਹੋ ਰਿਹਾ। ਇਹ ਪੰਜਾਬ ਦੇ ਹਾਲਾਤ ਬਣੇ ਆ। ਵੇਖਦੇ ਆ ਇਹ ਪੰਥਕ ਇਕੱਤਰਤਾ ਕੀ ਆਉਣ ਵਾਲੇ ਸਮੇਂ 'ਚ ਏਜੰਡਾ ਹੁੰਦਾ, ਇਹ ਪੰਥਕ ਇਕੱਤਰਤਾ ਕਿੰਨੇ ਕੁ ਸੁਚਾਰੂ ਹੋ ਕੇ ਗਾਂਹ ਤੁਰਦੀ ਆ, ਸੁਚਾਰੂ ਰੂਪ 'ਚ ਤੁਰ ਕੇ ਕੀ ਐਸਜੀਪੀਸੀ ਮੇਨ ਫੋਕਸ ਹੋਊਗਾ, ਐਸਜੀਪੀਸੀ ਦੇ ਨਾਲ 2027 ਵਾਸਤੇ ਕੀ ਵਿਚਾਰ ਚਰਚਾਵਾਂ ਹੁੰਦੀਆਂ ਪੰਥਕ ਏਕਤਾ ਦੀਆਂ।